ਇੱਥੇ ਪਹੁੰਚਣ ਵਾਸਤੇ ਅਸੀਂ ਇੱਕ ਜੋ ਸਕੀਮ ਪਿਛਲੇ ਵਾਰ ਚਲਾਈ ਸੀਗੀ ਕਿ ਇੱਕ ਡੱਬਾ ਰੱਖਿਆ ਹੋਇਆ ਉੱਥੇ ਕਿ ਜੋ
ਹੋਲਸੇਲ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਸੁਰੇਸ਼ ਬਾਂਸਲ ਜੀ, ਲੀਗਲ ਐਡਵਾਈਜ਼ਰ ਨਵੀਨ ਕੁਮਾਰ ਜੀ।
ਆਪਾਂ ਦੋ ਚਾਰ ਨਾਅਰੇ ਲਾਵਾਂਗੇ, ਜੋ ਮਾਹੌਲ ਠੰਡਾ ਹੋਇਆ ਆਪਾਂ ਉਹਨੂੰ ਗਰਮ ਕਰਾਂਗੇ। ਰਿਟੇਲ ਕਰਿਆਨਾ ਐਸੋਸੀਏਸ਼ਨ ਸੋਨਾ, ਵਪਾਰੀ ਏਕਤਾ, ਵਪਾਰ ਮੰਡਲ ਸੋਨਾ। ਮੈਂ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਪਰਮੋਦ ਗੁਪਤਾ ਜੀ ਦਾ।
ਚੀਫ ਮਿਨਿਸਟਰ ਸਾਹਿਬ ਨਾਲ ਕਰੀ ਸੀ, ਉਹਨਾਂ ਨੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ 2 ਕਰੋੜ ਤੱਕ ਹੈਲਥ ਬੀਮਾ ਸ਼ੁਰੂ ਕਰ ਦਿੱਤਾ ਹੈ। ਜਿਹੜਾ ਵੀ ਵਪਾਰੀ ਕਰਾਉਣਾ ਚਾਹੇ, ਉਹ ਹੈਲਥ ਬੀਮਾ ਕਰਾ ਸਕਦਾ ਹੈ। ਉਸ ਤੋਂ ਬਾਅਦ ਨੈਸ਼ਨਲ ਟ੍ਰੇਡਰ ਬੋਰਡ ਬਣਾਇਆ ਵਪਾਰੀਆਂ ਲਈ, ਜਿਹਦੇ ਵਿੱਚ GST ਔਰ ਇਨਕਮ ਟੈਕਸ ਬਾਰੇ ਕੋਈ ਵੀ ਕਿਸੇ ਕਿਸਮ ਦੀ ਤੁਹਾਨੂੰ
ਵਾਈਸ ਚੇਅਰਮੈਨ ਰਜੀਵ ਸਿੰਗਲਾ ਜੀ, ਜਨਰਲ ਸੈਕਟਰੀ ਕ੍ਰਿਸ਼ਨ ਕੁਲਾਰ ਜੀ, ਜੋਨੀ ਬਾਂਸਲ ਜੀ, ਰਾਜੇਸ਼ ਅਗਰਵਾਲ ਜੀ, ਪਵਨ ਗੁੱਜਰਾਂ ਜੀ, ਵਪਾਰ ਮੰਡਲ ਤੋਂ ਆਏ ਵੱਖ-ਵੱਖ ਅਹੁਦੇਦਾਰ।
ਰਾਜੇਸ਼ ਬਾਂਸਲ ਜੀ।
ਕੋਈ ਵੀ ਦੁੱਖ ਤਕਲੀਫਾਂ ਸੁਣੀਆਂ ਅਤੇ ਉਹਨਾਂ ਦੀਆਂ ਤਕਲੀਫਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਡੀ ਮੀਡੀਆ ਦਾ ਧੰਨਵਾਦ ਕਰਦਾ ਜੋ ਸਾਡੀ ਆਵਾਜ਼ ਨੂੰ ਸਰਕਾਰਾਂ ਤੱਕ ਪਹੁੰਚਾਉਂਦੀ ਹੈ। ਦੂਸਰੇ ਨੰਬਰ ਤੇ ਮੈਂ ਜੋ 18ਵਾਂ ਅੱਜ ਇਜਲਾਸ ਸੁਨਾਮ ਕਰਿਆਨਾ ਐਸੋਸੀਏਸ਼ਨ ਨੇ ਕੀਤਾ ਹੈ, ਉਸ ਦੇ ਵਿੱਚ ਜੋ ਮੈਨੂੰ ਮਾਣ ਬਖਸ਼ਿਆ ਹੈ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਸੁਨਾਮ ਦੀ ਕਰਿਆਨਾ ਐਸੋਸੀਏਸ਼ਨ ਟੀਮ, ਪ੍ਰਧਾਨ ਜੀ, ਚੇਅਰਮੈਨ ਸਾਹਿਬ, ਉਹਨਾਂ ਦੀ ਸਮਸਤ ਟੀਮ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਪੰਜਾਬ ਸਰਕਾਰ ਤੋਂ ਇੱਕੋ ਹੀ ਮੰਗ ਕਰਦਾ ਵੀ ਅਸੀਂ ਬੜੇ ਛੋਟੇ ਛੋਟੇ ਵਪਾਰੀ ਹਾਂ, ਸਾਡੀਆਂ ਦੁੱਖ ਤਕਲੀਫਾਂ ਨੂੰ ਸਮਝੋ। ਜਿਹੜੇ ਬੜੇ ਮਗਰਮੱਛ ਨੇ ਉਹ ਹੋਰ ਹੁੰਦੇ ਨੇ, ਅਸੀਂ ਤਾਂ ਬਹੁਤ ਛੋਟੇ ਛੋਟੇ ਹਾਂ, ਤੁਹਾਡੇ ਬੱਚੇ ਹਾਂ, ਤੁਹਾਨੂੰ ਸੇਵਾ ਕਰਕੇ ਟੈਕਸ ਦੇ ਰੂਪ ਦੇ ਵਿੱਚ ਤੁਹਾਡੇ ਖਜ਼ਾਨੇ ਭਰਦੇ ਹਾਂ। ਕੋਈ ਸਾਨੂੰ ਤਨਖਾਹਾਂ ਜਾਂ ਸਾਨੂੰ ਕੁਛ ਨਹੀਂ ਮਿਲਦਾ, ਲੇਕਿਨ ਜਦੋਂ ਵਪਾਰੀ ਦੇ ਔਕੜ ਆਉਂਦੀ ਹੈ ਤਾਂ ਤੁਸੀਂ ਉਸ ਦਾ ਸਹਾਰਾ ਬਣੋ। ਕਿਤੇ ਲੁੱਟ ਖੁੱਟ ਹੁੰਦੀ ਹੈ, ਕਿਤੇ ਕੋਈ ਦੈਵੀ ਘਟਨਾ ਘਟਦੀ ਹੈ, ਜਿਸ ਤਰ੍ਹਾਂ ਕੋਈ ਅੱਗਜਨੀ ਹੋ ਗਈ, ਕੁਛ ਵੀ ਨੁਕਸਾਨ ਹੋ ਗਿਆ, ਕੋਈ ਹੜ੍ਹ ਆ ਗਏ, ਤਾਂ ਉਸ ਦੀ ਭਰਪਾਈ ਸਰਕਾਰ ਦਾ ਫਰਜ਼ ਬਣਦਾ ਹੈ ਵੀ ਵਪਾਰੀ ਨੂੰ ਸਹਿਯੋਗ ਦੇ ਕੇ ਜੋ ਉਸ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਵੇ। ਦੂਸਰੀ, ਜੋ ਕਰਿਆਨੇ ਦੇ ਵਪਾਰੀ ਨੇ, ਇਹ ਕਿਸੇ ਵੀ ਚੀਜ਼ ਦੇ ਵਿੱਚ ਕੋਈ ਮਿਲਾਵਟ ਨਹੀਂ ਕਰਦੇ, ਇਸ ਨੂੰ ਸਰਕਾਰਾਂ ਨੂੰ ਸਮਝਣਾ ਪਊਗਾ। ਇਹ ਹੋਲਸੇਲਰ ਤੋਂ ਮਾਲ ਲੈ ਕੇ ਇੱਕ ਡਿਸਟ੍ਰੀਬਿਊਟ ਕਰਦੇ ਨੇ ਆਪਣੇ ਰੱਬ ਰੂਪੀ ਗ੍ਰਾਹਕ ਤੱਕ। ਮੈਂ ਵਿਸ਼ਵਾਸ ਦਿਲਾਉਣਾ ਚਾਹਨਾ ਵੀ ਪੂਰੇ ਪੰਜਾਬ ਦਾ ਵਪਾਰੀ ਅੱਜ 99%, 99.99% ਇਮਾਨਦਾਰੀ ਦਾ ਔਰ ਵਧੀਆ ਸੌਦਾ ਵੇਚਣ ਲੱਗ ਚੁੱਕਿਆ। ਹੋ ਸਕਦਾ ਵੀ ਇੱਕ ਅੱਧਾ ਵਪਾਰੀ ਇੱਦਾਂ ਦਾ ਹੋਵੇ ਜੋ ਅੱਜ ਵੀ ਇਸ ਗੱਲ ਤੋਂ ਵਾਂਚਿਤ ਹੋ ਸਕਦਾ ਹੈ, ਲੇਕਿਨ ਉਸ ਨੂੰ ਸਨਮਾਨ ਔਰ ਮਾਣ ਦੀ ਨਜ਼ਰ ਨਾਲ ਦੇਖਿਆ ਜਾਣਾ ਚਾਹੀਦਾ ਹੈ। ਸਰਕਾਰ ਨੂੰ ਚਾਹੀਦਾ ਹੈ ਵੀ ਕਰਿਆਨਾ ਵਪਾਰੀਆਂ ਦਾ ਇੱਕ ਟ੍ਰੇਡ ਬੋਰਡ ਬਣਾਇਆ ਜਾਵੇ, ਜਿਸ ਦੇ ਵਿੱਚ ਕਰਿਆਨਾ ਵਪਾਰੀ ਆਪਣੀਆਂ ਦੁੱਖ ਤਕਲੀਫਾਂ ਨੂੰ ਸਰਕਾਰ ਤੱਕ ਰੱਖ ਸਕਣ ਔਰ ਸਰਕਾਰ ਦੀਆਂ ਪਾਲਿਸੀਆਂ ਨੂੰ ਵਪਾਰੀਆਂ ਤੱਕ ਪਹੁੰਚਾ ਸਕਣ। ਕਿਉਂਕਿ ਅਸੀਂ ਟੈਕਸ ਸਰਕਾਰਾਂ ਦੇ ਖਜ਼ਾਨੇ ਭਰਦੇ ਹਾਂ, ਤਾਂ ਸਰਕਾਰ ਹਮੇਸ਼ਾ ਵਪਾਰੀ ਨੂੰ ਉਹ ਮਾਣ ਔਰ ਸਨਮਾਨ ਦੇਵੇ ਜਿਸ ਦਾ ਹੱਕਦਾਰ ਵਪਾਰੀ ਹੈ, ਕਿਉਂਕਿ ਸਰਕਾਰਾਂ ਟੈਕਸਾਂ ਤੋਂ ਬਿਨਾਂ ਨਹੀਂ ਚੱਲਦੀਆਂ। ਇਹ ਸਰਕਾਰਾਂ ਨੂੰ ਵੀ ਪਤਾ ਹੈ, ਜੋ ਸਾਡੇ ਆਫੀਸਰ ਸਾਹਿਬਾਨ ਨੇ, ਉਹ ਵੀ ਸਾਡੇ ਭਰਾ ਨੇ, ਸਾਡੇ ਪਰਿਵਾਰਾਂ ਦੇ ਵਿੱਚੋਂ ਨੇ। ਸਾਡੇ ਆਫੀਸਰ ਸਾਹਿਬਾਨ ਪੰਜਾਬ ਦਿਆਂ ਨੂੰ ਮੈਂ ਖਾਸ ਕਰ ਕਹਾਂਗਾ, ਬੇਨਤੀ ਕਰਾਂਗਾ ਵੀ ਸਾਡੇ ਵਪਾਰੀਆਂ ਨੂੰ ਅਗਰ ਤੁਸੀਂ ਮਾਣ ਬਖਸ਼ੋਗੇ ਤਾਂ ਸਾਡੇ ਵਪਾਰੀ ਵੀ ਤੁਹਾਨੂੰ ਪੂਰਨ ਸਨਮਾਨ ਔਰ ਇੱਜ਼ਤ ਦੇਣਗੇ। ਅਗਰ ਤੁਸੀਂ ਕਿਸੇ ਵਪਾਰੀ ਨਾਲ ਧੱਕਾ ਕਰੋਗੇ ਤਾਂ ਮਜਬੂਰ ਹੋ ਕੇ ਤੁਹਾਨੂੰ ਪਤਾ ਹੈ ਫਿਰ ਸੜਕਾਂ ਤੇ ਆਉਣਾ ਪੈਂਦਾ ਹੈ। ਸੜਕਾਂ ਤੇ ਆਉਣ ਦੇ ਵਿੱਚ ਨਾ ਵਪਾਰੀ ਦੀ ਸ਼ਾਨ ਹੈ, ਨਾ ਕੋਈ ਸਾਡੇ ਆਫੀਸਰਾਂ ਦੀ ਸ਼ਾਨ ਹੈ, ਨਾ ਸਾਡੀ ਸਰਕਾਰ ਦੀ ਸ਼ਾਨ ਹੈ। ਸਾਡੀ ਸ਼ਾਨ, ਸਾਡਾ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਹੈ, ਉਹ ਸਦਾ ਸਰਕਾਰ ਔਰ ਵਪਾਰੀ ਦਾ ਬਣਿਆ ਰਹੇ। ਇਸ ਦੇ ਲਈ ਸਭ ਤੋਂ ਬਿਹਤਰ ਹੈ ਸਾਡੇ ਮਾਨਯ ਮੁੱਖ ਮੰਤਰੀ, ਸਾਡੇ ਹਲਕਾ ਧੂਰੀ ਦੇ ਐਮਐਲਏ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੀ ਸ਼ੀਘਰ ਵਪਾਰੀਆਂ ਦੀ ਇੱਕ ਕਰਿਆਨਾ ਐਸੋਸੀਏਸ਼ਨ ਦੀ ਮੀਟਿੰਗ ਬੁਲਾਉਣ, ਜਿਸ ਦੇ ਵਿੱਚ ਆਪਣੀਆਂ ਅਸੀਂ ਛੋਟੇ ਛੋਟੇ ਜਿਹੜੇ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਦੱਸ ਸਕੀਏ ਔਰ ਉਹਨਾਂ ਨੂੰ ਤੁਰੰਤ ਹੱਲ ਅਸੀਂ ਕਰਵਾ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਹੈਲਥ ਮਿਨਿਸਟਰ ਪੰਜਾਬ ਡਾਕਟਰ ਬਲਬੀਰ ਸਿੰਘ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇੱਕ ਮੰਗ ਨੂੰ ਤੁਰੰਤ ਪ੍ਰਵਾਨ ਕੀਤਾ ਔਰ ਸਾਡੀਆਂ ਜਿਹੜੀਆਂ ਦੂਸਰੀਆਂ ਦੋ ਚਾਰ ਮੰਗਾਂ ਨੇ ਉਹਨਾਂ ਨੂੰ ਵੀ ਉਹ ਪ੍ਰਵਾਨ ਕਰਨਗੇ, ਐਸਾ ਮੈਨੂੰ ਵਿਸ਼ਵਾਸ ਹੈ, ਕਿਉਂਕਿ ਸਾਡੇ ਵਪਾਰੀ ਇਸ ਟਾਈਮ ਸੰਗਠਿਤ ਹੋ ਚੁੱਕੇ ਨੇ। ਜੇ ਤੁਸੀਂ ਸਾਡੀ ਆਵਾਜ਼ ਨੂੰ ਸੁਣੂਗੀ ਸਰਕਾਰ, ਤਾਂ ਆਉਣ ਵਾਲੀ 2024 ਦੀ ਇਲੈਕਸ਼ਨ ਦੇ ਵਿੱਚ ਵਪਾਰੀ ਵੀ ਸਰਕਾਰ ਦੀ ਆਵਾਜ਼ ਨੂੰ ਸੁਣੂ। ਕਿਤੇ ਇਹ ਨਾ ਮਜਬੂਰ ਹੋ ਜਾਵੇ ਵੀ ਸਰਕਾਰਾਂ ਉਸ ਟਾਈਮ ਆਵਾਜ਼ ਸੁਣਾਉਣ, ਵਪਾਰੀ ਸੁਣਨ ਨਾ। ਵਪਾਰੀ ਦੀ ਵੀ ਆਵਾਜ਼ ਸੁਣੋ ਔਰ ਸਰਕਾਰ ਦੀ ਵੀ ਆਵਾਜ਼ ਵਪਾਰੀ ਸੁਣੂਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਡੀ ਪੂਰੀ ਟੀਮ ਵੱਲੋਂ ਮੀਡੀਆ ਦਾ ਔਰ ਆਏ ਹੋਏ ਦੁਕਾਨਦਾਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। Thank you.
ਜਿਹੜੇ ਕਰਿਆਨਾ ਐਸੋਸੀਏਸ਼ਨ ਦੇ ਤੁਹਾਡੇ ਕੋਈ ਵੀ ਮਤਲਬ ਹੈ ਸੀ ਦੁਕਾਨਦਾਰ, ਉਹਨਾਂ ਨੂੰ ਪ੍ਰੋਬਲਮ ਆਈਆਂ ਨੇ, ਤਾਂ ਉਹਦੇ ਹੱਲ ਵਾਸਤੇ ਤੁਸੀਂ ਮਤਲਬ ਕੁਛ ਠੋਸ ਕਦਮ?
ਜਿਨ੍ਹਾਂ ਜਿਨ੍ਹਾਂ ਦੁਕਾਨਦਾਰ ਵੀਰਾਂ ਦਾ ਸਾਡੇ ਲਵੇ ਕੋਈ ਸ਼ਿਕਾਇਤ ਆਈ, ਜਦੋਂ ਵੀ ਆਈ, ਉਸੇ ਟਾਈਮ ਸਿਰਫ 2 ਮਿੰਟ ਦੇ ਅੰਦਰ ਅੰਦਰ ਉਹਨਾਂ ਦੇ ਨਾਲ ਜਾ ਕੇ, ਜਿਵੇਂ ਸਾਡੇ ਉਰੇ ਆਪਣੇ ਭੋਲਾ ਕਰਿਆਨਾ ਸਟੋਰ ਹੈ ਜੀ ਪੀਰ ਬੰਨਾਮਣੀ ਰੋਡ ਤੇ, ਉਹਨਾਂ ਦੀ ਲੁੱਟ ਦੀ ਵਾਰਦਾਤ ਹੋਈ। ਅਸੀਂ ਉਹਨਾਂ ਨੂੰ ਬੁਲਾ ਕੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਕੋਲ ਗਏ। ਉਹਨਾਂ ਨੇ ਸਾਨੂੰ ਉਸੇ ਟਾਈਮ 'ਤੇ ਹੀ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੂਰੇ ਨੂੰ ਬੁਲਾ ਕੇ ਸਾਡੀ ਪੂਰੀ ਜਿਹੜੀ ਸੁਣਵਾਈ ਸੀ ਉਹ ਕੀਤੀ ਤੇ ਉਹਨਾਂ ਨੂੰ ਪੂਰੀਆਂ ਹਦਾਇਤਾਂ ਦਿੱਤੀਆਂ ਵੀ ਜਲਦੀ ਜਲਦੀ ਉਹਨੂੰ ਹੱਲ ਕਰਿਆ ਜਾਵੇ। ਤੇ ਅਸੀਂ ਉਸ ਤੋਂ ਬਾਅਦ ਇੱਕ ਅੱਗ ਦੀ ਘਟਨਾ ਹੋ ਗਈ ਸੀ ਜਾਖਲ ਰੋਡ ਤੇ ਬਲਵਿੰਦਰ ਕਰਿਆਨਾ ਸਟੋਰ। ਅਸੀਂ ਫਿਰ ਅਮਨ ਜੀ ਕੋਲੇ ਗਏ, ਉਹਨਾਂ ਨੇ ਸਾਡੀ ਪੂਰੀ ਸੁਣਵਾਈ ਕਰੀ ਤੇ ਨਾਲ ਦੀ ਨਾਲ ਐਸਡੀਐਮ ਨੂੰ ਫੋਨ ਕਰਿਆ। ਐਸਡੀਐਮ ਸਾਹਿਬ ਨੇ ਨਾਲ ਦੀ ਨਾਲ ਉਸੇ ਟਾਈਮ ਹੀ 6 ਵਜੇ ਸ਼ਾਮ ਨੂੰ ਬੰਦਾ ਭੇਜ ਕੇ ਉਹਨਾਂ ਦੀ ਦੁਕਾਨ ਤੇ ਜਿਹੜੀ ਕੋਈ ਰਿਲੀਫ ਫੰਡ ਹੈ, ਸੀਐਮ ਰਿਲੀਫ ਫੰਡ ਬਣਿਆ ਹੋਊਗਾ ਜੀ, ਉਹਦੇ ਵਿੱਚੋਂ ਉਹਨਾਂ ਨੇ ਪੂਰੀ ਮਦਦ ਕਰਨ ਵਾਸਤੇ ਉਹਨਾਂ ਨੂੰ ਇੱਕ ਲੈਟਰ ਸਾਥੋਂ ਲਿਆ, ਜਿਹਦਾ ਪ੍ਰੋਸੈਸ ਚੱਲ ਰਿਹਾ ਹੈ। ਉਹ ਜਲਦ ਸਾਨੂੰ ਆਸ ਹੈ ਕਿ ਜਲਦੀ ਤੋਂ ਜਲਦੀ ਉਸ ਦੁਕਾਨਦਾਰ ਨੂੰ ਜਿਹੜਾ ਉਹ ਰਿਲੀਫ ਹੈ ਉਹ ਮਿਲੂਗੀ। ਜਿਹੜੀਆਂ ਅੱਗੇ ਵੀ ਕੋਈ ਸਮੱਸਿਆ ਆਉਣਗੀਆਂ, ਉਹਨਾਂ ਦਾ ਵੀ ਅਸੀਂ ਪੂਰਾ ਡਟ ਕੇ।
ਪੀਰਾਂ ਵਾਲੇ ਗੇਟ ਕਰਿਆਨਾ ਦੁਕਾਨ ਤੇ ਹੋਇਆ ਸੀਗਾ, ਚੋਰੀ ਕੀਤੀ ਗਈ ਸੀ, ਉਹਦੀ ਪੇਮੈਂਟ ਚੱਕੀ ਗਈ ਸੀ 1.5 ਲੱਖ ਰੁਪਏ।
ਹਾਂਜੀ, ਉਹਦੇ ਵੱਲੋਂ ਉਹਦੇ ਲਵੇ ਵੀ ਅਸੀਂ ਜਾ ਕੇ ਤਾਂ ਆਏ ਸੀ, ਪਰ ਸਾਡੇ ਕੋਲੇ ਉਹ ਬੰਦਾ ਨਹੀਂ ਆਇਆ ਬਿਲਕੁਲ ਵੀ ਜੀ, ਵੀ ਉਹਨੇ ਕੋਈ ਚਾਹਿਆ ਨਹੀਂ ਵੀ ਹਾਂ ਅਸੀਂ ਕਰਿਆਨਾ ਐਸੋਸੀਏਸ਼ਨ ਨੂੰ ਦੱਸੀਏ ਜਾਂ ਆਪਾਂ ਨਾਲ ਲੈ ਕੇ ਜਾਈਏ ਯੂਨਿਟੀ ਨੂੰ ਪੂਰੀ ਨੂੰ। ਸਾਡਾ ਮੈਂਬਰ ਵੀ ਹੈ, ਪਰ ਫਿਰ ਵੀ ਸਾਨੂੰ ਪਤਾ ਲੱਗਣ ਤੇ ਅਸੀਂ ਉਹਦੀ ਦੁਕਾਨ ਤੇ ਗਏ, ਉਹਨੂੰ ਪੁੱਛਿਆ ਵੀ ਕਿਤੇ ਜਾਣਾ ਹੈ ਭਾਈ, ਕਿਤੇ ਕਰਨਾ ਹੈ, ਕਿਤੇ ਪ੍ਰਸ਼ਾਸਨ ਲਵੇ ਜਾਣਾ ਹੈ। ਉਹਨੇ ਉਸ ਤੋਂ ਬਾਅਦ ਸਾਨੂੰ ਕੋਈ ਸਾਡੀ ਹੈਲਪ ਨਹੀਂ ਲਈ ਜੀ। ਐਵੇਂ ਹੀ ਉਹਦੇ ਵਾਸਤੇ ਆਪਾਂ ਕਹੀਏ ਵੀ ਅਸੀਂ ਉੱਥੇ ਗਏ, ਉੱਥੇ ਗਏ, ਉਹ ਵੀ ਗਲਤ ਹੈ। ਜੋ ਸਾਥੋਂ
ਆਨਲਾਈਨ ਦਾ ਸਿਸਟਮ ਹੈ ਜਿਹੜਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਆਨਲਾਈਨ ਦਾ ਸਿਸਟਮ ਜੀ, ਕੁਛ ਤਾਂ ਜਿਹੜੇ ਸਾਡੇ ਹੋਲਸੇਲਰ ਨੇ, ਇਹਨਾਂ ਨੇ ਜ਼ਿਆਦਾ ਵਧਾਇਆ ਹੋਇਆ, ਕਿਉਂਕਿ ਇਹ ਜਿਹੜੇ ਆਨਲਾਈਨ ਮਾਲ ਮੰਗਾ ਕੇ ਸਾਡੇ ਛੋਟੇ ਛੋਟੇ ਦੁਕਾਨਦਾਰਾਂ ਨੂੰ ਦਿੰਦੇ ਨੇ, ਇਹ ਬਿਲਕੁਲ ਬੰਦ ਹੋਣਾ ਚਾਹੀਦਾ ਹੈ। ਕਿਉਂਕਿ ਜਿਹੜਾ ਕੰਪਨੀਆਂ ਦਾ ਮਾਲ ਹੈ, ਜਿਹਨਾਂ ਲਈ ਵੱਡੀਆਂ ਵੱਡੀਆਂ ਕੰਪਨੀਆਂ ਪਹਿਲਾਂ ਹੈਗੀਆਂ ਨੇ, ਉਹ ਵੀ ਆਨਲਾਈਨ ਦਾ ਕੰਮ ਕਰੀ ਜਾ ਰਹੇ ਨੇ। ਵੀ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਵੀ ਸਾਨੂੰ ਆਨਲਾਈਨ ਮਾਲ ਮੰਗਵਾ ਕੇ ਦੇਣ, ਵੀ ਉਹਦੇ ਵਿੱਚ ਸਾਨੂੰ ਨਹੀਂ ਪਤਾ ਲੱਗਦਾ ਉਹ ਮਾਲ ਅਸਲੀ ਹੈ ਜਾਂ ਨਕਲੀ ਹੈ। ਇੱਕ ਤੁਹਾਡੇ ਬਿਨਾਂ ਕਹੇ ਇੱਕ ਮੰਗ ਮੈਂ ਹੋਰ ਭੁੱਲ ਗਿਆ। ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਪਿਆ ਜੀ, ਜਿਵੇਂ weight ਹੈ, ਪਹਿਲਾਂ 900 ml ਆਉਂਦਾ ਸੀ, ਹੁਣ 750 ml ਆਉਣ ਲੱਗ ਗਿਆ। ਸਾਡੇ ਛੋਟੇ ਦੁਕਾਨਦਾਰਾਂ ਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ, ਪਰ ਅਸੀਂ ਕੰਪਨੀਆਂ ਨੂੰ ਬੇਨਤੀ ਕਰਦੇ ਹਾਂ, ਸਾਡੇ ਹੋਲਸੇਲਰਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਉਹ ਕੰਪਨੀਆਂ ਤੋਂ ਉਹ ਮਾਲ ਨਾ ਲੈਣ ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਕੰਪਨੀਆਂ ਆਪਣੇ ਆਪ ਬਣਾਉਣੋਂ ਹਟ ਜਾਣਗੀਆਂ। ਸਾਡੀ ਇਹ ਪੱਕੀ ਉਹ ਹੈ ਵੀ ਗਰੰਟੀ ਹੈ ਵੀ ਜੇ ਅਸੀਂ ਮਾਲ ਵੇਚਾਂਗੇ ਨਹੀਂ ਤਾਂ ਹੁਣ ਆਪਣੇ ਆਪ ਬੰਦ ਹੋ ਜਾਊ।
ਇਹ ਮੁੱਦਾ ਤਾਂ ਸਰਕਾਰ ਨੂੰ ਵੀ ਤੁਸੀਂ ਸਪਸ਼ਟ ਕਹਿ ਸਕਦੇ ਸੀਗੇ, ਲਿਖ ਕੇ ਦੇ ਸਕਦੇ ਸੀ। ਪੰਜਾਬ ਦੇ ਪ੍ਰਧਾਨ ਖੜੇ ਨੇ, ਇਹਨਾਂ ਦੇ ਏਰੀਏ ਦੇ ਹੀ ਚੀਫ ਮਿਨਿਸਟਰ ਨੇ।
ਉਹ ਸਰਕਾਰਾਂ ਜੀ
ਇਸ ਤਰ੍ਹਾਂ ਦਾ ਹੈ ਜੀ।
ਕੋਸ਼ਿਸ਼ ਕਰਨਾ।
ਕੋਸ਼ਿਸ਼।
ਸਵਾਲ ਕੀਤਾ ਗਿਆ ਹੈ ਕਿ ਜੋ ਅੰਡਰਵੇਟ ਪ੍ਰੋਡਕਟ ਮਾਰਕੀਟ 'ਚ ਆ ਰਹੇ ਨੇ, ਉਹਨਾਂ ਦੇ ਉੱਪਰ ਰੋਕ ਲੱਗਣੀ ਚਾਹੀਦੀ ਹੈ। ਉਹਨਾਂ ਦੇ ਉੱਪਰ ਰੋਕ ਤਾਂ ਲੱਗ ਸਕਦੀ ਹੈ ਜੇ ਸਰਕਾਰਾਂ ਚਾਹਣ। ਸਰਕਾਰਾਂ ਵੱਡੇ ਵੱਡੇ ਘਰਾਣਿਆਂ ਦੇ ਅੰਡਰ ਕੰਮ ਕਰ ਰਹੀਆਂ ਨੇ, ਉਹਨਾਂ ਦੇ ਮਾਤਹਿਤ ਕੰਮ ਕਰ ਰਹੀਆਂ ਨੇ, ਕਿਉਂਕਿ ਫੰਡਿੰਗ ਹੁੰਦੀ ਹੈ। ਬਹੁਤ ਵੱਡਾ ਇਹ ਖੇਲ ਹੈ, ਥੈਲੀਆਂ ਦਾ ਖੇਲ ਚੱਲਦਾ ਹੈ। ਸਰਕਾਰਾਂ ਤੋਂ ਕੰਪਨੀਆਂ ਆਪਣੀ ਮਨਮਰਜ਼ੀ ਦੇ ਨਾਲ ਕੰਮ ਕਰਵਾਉਂਦੀਆਂ ਨੇ। ਪਹਿਲੇ ਕਿਸ ਤਰ੍ਹਾਂ ਹੁੰਦਾ ਸੀਗਾ ਕਿ ਕਿਲੋਆਂ 'ਚ ਸਮਾਨ ਆਇਆ ਕਰਦਾ, ਫਿਰ ਲੀਟਰਾਂ 'ਚ ਆਉਣ ਲੱਗ ਗਿਆ। ਹੁਣ ਉਸ ਤੋਂ ਵੀ ਉਹਨਾਂ ਨੇ ਇੱਕ ਨਵਾਂ ਚਲਾਤਾ, 700 ml, 640 ml, 300 ml, 200 ml, 120 gram, 12 gram, 15 gram. ਇਹ ਕੋਈ ਪੈਕਿੰਗ ਦਾ ਰੂਲ ਨਹੀਂ ਹੈ। ਸਰਕਾਰਾਂ ਪਹਿਲੇ ਮਹਿਕਮਿਆਂ ਦੇ ਰਾਹੀਂ ਸਾਡੇ ਦੁਕਾਨਾਂ ਦੇ ਉੱਤੇ ਚਲਾਨ ਕਰਦੀਆਂ ਸੀਗੀਆਂ ਕਿ ਤੁਸੀਂ ਅੰਡਰਵੇਟ ਕੰਮ ਕਰਦੇ ਹੋ। ਹੁਣ ਸਰਕਾਰਾਂ ਖੁਦ ਕਰਵਾ ਰਹੀਆਂ ਨੇ। ਇਹਦੇ ਵਿੱਚ ਨਾ ਤਾਂ ਕੰਪਨੀਆਂ ਜਿਹੜੀਆਂ ਸਾਡੇ ਦੇ ਉੱਤੇ ਕੋਈ ਮਾਲ ਥੋਪਦੀਆਂ ਨੇ, ਅਸੀਂ ਵੀ ਉਹਨਾਂ ਤੋਂ ਲੈ ਕੇ ਕਰ ਰਹੇ ਹਾਂ, ਕਿਉਂਕਿ ਅਸੀਂ ਸਸਤਾ ਸੌਦਾ ਵੇਚਣਾ ਹੁੰਦਾ ਹੈ, ਗਾਹਕ ਸਸਤੀ ਚੀਜ਼ ਮੰਗਦਾ ਹੈ। ਪਰ ਗਾਹਕ ਨੂੰ ਵੀ ਨਹੀਂ ਪਤਾ ਕਿ ਜੋ ਮੈਨੂੰ ਸਮਾਨ ਮਿਲ ਰਿਹਾ ਉਹ weight 'ਚ ਕਿੰਨਾ ਹੈ। ਹੁਣ ਇੱਕ ਨਵਾਂ ਹੋਰ ਚਲਾਤਾ ਕਿ 1 ਗ੍ਰਾਮ ਦਾ ਜਾਂ ਇੱਕ ਚੀਜ਼ ਦਾ ਰੇਟ ਉੱਤੇ ਅੰਕਿਤ ਕੀਤਾ ਜਾ। ਉਹਦੇ ਨਾਲ ਕੀ ਹੋ ਜਾਊਗਾ? ਕੀ ਉਹ ਖਾਣਾ ਬੰਦ ਕਰ ਦੇਗਾ ਜਾਂ ਜ਼ਿਆਦਾ ਖਾ ਲੇਗਾ? ਇਹ ਸਭ ਫੰਡਿੰਗ ਉਹਨਾਂ ਦੀ, ਸਭ ਉਹਨਾਂ ਦਾ ਵਿਛਾਇਆ ਹੋਇਆ ਜਾਲ ਹੈ, ਕਸਟਮਰ ਨੂੰ ਮੂਰਖ ਬਣਾਉਣ ਦਾ ਹੈ। ਕਸਟਮਰ ਨੂੰ ਜਾਗਣਾ ਚਾਹੀਦਾ ਹੈ, ਦੁਕਾਨਦਾਰ ਨੂੰ ਜਾਗਣਾ ਚਾਹੀਦਾ ਹੈ, ਉਹਨਾਂ ਕੰਪਨੀਆਂ ਤੋਂ ਮਾਲ ਨਹੀਂ ਖਰੀਦਣਾ ਚਾਹੀਦਾ। ਹੁਣ ਹਜ਼ਾਰ ਹਜ਼ਾਰ ਰੁਪਈਆ ਸ਼ੈਂਪੂ ਦੇ ਉੱਤੇ ਪ੍ਰਿੰਟ ਆ ਗਿਆ ਕਿਲੋ ਤੇ, 400 ਰੁਪਏ ਦੀ ਚੀਜ਼ ਨਹੀਂ ਹੈਗੀ ਉਹ। ਕਿਉਂ ਪ੍ਰਿੰਟ ਇੰਨਾ ਇੰਨਾ ਹੋ ਰਿਹਾ ਹੈ? ਉਹਨਾਂ ਦੇ ਉੱਤੇ ਸਹੀ ਜਾਇਜ਼ ਪ੍ਰਿੰਟ ਕੀਤਾ ਜਾਵੇ ਤਾਂ ਕਿ ਕਸਟਮਰ ਨੂੰ ਕੋਈ ਦਿੱਕਤ ਨਾ ਆਵੇ। ਆਨਲਾਈਨ ਵਪਾਰ ਨੂੰ ਵਧਾਉਣ ਦੇ ਵਿੱਚ ਸਰਕਾਰਾਂ ਹੀ ਜ਼ਿੰਮੇਵਾਰ ਨੇ ਔਰ ਸਾਡੇ ਜਿਹੜੇ ਕੁਝ ਡੀਲਰ ਸਾਹਿਬਾਨ ਨੇ, ਉਹ ਜ਼ਿੰਮੇਵਾਰ ਨੇ। ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਸਾਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ।
Thank you.